ਉਹ ਸਾਡੇ ਜੁਆਈ ਸੀ ਭਰਾ ਦਾ ਜੁਆਈ ਸੀ ਹਾਂਜੀ ਕਿਦਾਂ ਵਾਪਰੀ ਘਟਨਾ ਸੀ ਵਾਪਰੀ ਉਹ ਸਟੋਰ ਤੇ ਹੀ ਹਾਲੀਕਨ ਸਟੋਰ ਸੀ ਤੇ ਉਹ ਸੌਧਰਣ ਆਇਆ ਕਿ ਦਰਦੂ ਲੈਣ ਵਾਏ ਬਸ ਹੀ ਮਾੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋ ਰੇਡ ਡੂਟ ਤੋਂ ਗੱਲ ਵੀ ਨਹੀਂ ਤੇ ਉਪਰ ਉਹਨਾਂ ਨੇ ਆਖਿਆ ਭਾਈ ਜੀ ਤੈਨੂੰ 12 ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਆ 83 ਵੀਟ ਫਿਕਸ ਨਹੀਂ ਉਹ ਲਈ ਇਹੀ ਕਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਜਿਹਾ ਹੈਗਾ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਕੁੜੀ ਮਾਰਤੀ ਮੁੰਡੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ ਮੁੰਡਾ ਕਿੱਥੇ ਸੀ ਮੁੰਡਾ ਨਾਲ ਦੇ ਸਟੋਰ ਤੇ ਆਪਣਾ ਸਟੋਰ ਸੀ ਇਹਨਾਂ ਦੇ ਆਪਣਾ ਸਟੋਰ ਸੀ ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੂੰ ਚੱਕ ਕੇ ਦੇਖਿਆ ਸੀ ਵਾਸੂ ਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ ਇਹਨੇ ਕਰਦੇ ਨੇ ਪੁਲਿਸ ਆ ਗਈ ਕਿਨੇ ਚਿਰ ਤੋਂ ਉੱਥੇ ਰਹਿ ਰਹੇ ਸੀ ਉੱਥੇ ਤਕਰੀਬਨ ਕੋਈ 3 3 4 ਸਾਲ ਹੋ ਗਏ ਸੀ ਦਿਨ ਸਾਰੇ ਲਗਭਗ ਹੋ ਗਏ ਠੀਕ ਹੈ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣਾ ਖੋਲ੍ਹਣਾ ਹੀ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਮੀਨ ਲਈ ਸੀ ਉਹ ਬਿਆਹ ਬਿਆਹਨਾ ਬੁਣਾ ਕੀਤਾ ਸੀ ਇੱਥੇ ਆਪਣੇ کاروبار ਕੋਲ ਨਹੀਂ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਪਰ ਮੈਨੂੰ ਕੰਨ ਲੱਗਾ ਦਾਤਾ ਜੀ ਇਹੀ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਹੈਗੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ کاروبار ਖੋਲ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ ਤੱਦੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹਦੀ ਸਟੋਰ ਬੰਦ ਕਰਕੇ ਉਹਨਾਂ ਨੂੰ ਨਸ਼ੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲਤ ਕੋ ਉਹਨਾਂ ਨੇ ਤੇ ਹੁਣ ਸਾਡੇ ਪਰਿਵਾਰਗੇ ਆ ਇਥੋਂ ਭਾਜੀ ਦਾ ਭਾਜੀ ਵੀ ਗਿਆ ਪਰਿਵਾਰ ਵੀ ਗਿਆ ਪਹਿਲਾਂ ਵੀ ਕੀ ਕੰਡਿਸ਼ਨ ਉੱਤੇ ਫੈਮਿਲੀ ਨਾਲ ਪਰ ਹੁਣ ਇਹ ਗਏ ਨੇ ਹੁਣ ਉਥੇ ਰਾਤ ਪਈ ਹੁਣ ਉਸ ਸਾਰੇ ਚਾਰੀ ਕਾਰਬਾਰੇ ਕੱਟਗੇ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਾਬੂ ਉਹ ਜਿੱਦ ਦੇਖਿਆ ਉਹਨਾਂ ਉਹ ਅੱਗੇ ਵੀ ਜਾਂਦਾ ਜਾਂਦਾ ਸੀ ਉਸ ਸਟੋਰ ਤੇ ਜੋ ਸੋ ਪਹਿਲਾਂ ਵੀ ਆਂਦਾ ਜਾਂਦਾ ਸੀ ਸਟੋਰ ਤੇ ਬਸ ਕੱਲ ਮਾੜੀ ਜੀ ਗੱਲ ਤੋਂ ਬੈਸ ਸਹੀ ਆਇਆ ਹੋਇਆ ਨੇ ਕਹਿ ਵੀ ਤੂੰ ਭਾਈ ਤੈਨੂੰ ਵਾਰਾਖੰਦਾ ਦਾ ਲੱ ਲਾਏ ਤੇ ਸਾਡੇ ਤੇ ਡੇੜੇ ਖੋਈ ਨੇ ਤੇ ਬਸ ਇੱਥੇ ਹੀ ਉਹਨੇ ਚੱਕੇ ਘੋੜੀ ਮਾਰਤੀ ਉਹ ਜੀ ਕਸ ਫਰਮ ਲੱਗੇ ਆਗੇ ਜੀ ਉਹਨਾਂ ਰੋਲੋਂ ਪਾਇਆ ਪੁਲਿਸ ਪਰਸਨ ਕਾਰਕਿਤੀ ਪੁਲਿਸ ਦੋ ਮਿੰਟਾਂ ਚ ਪੁਲਿਸ ਆ ਗਈ ਜਦੋਂ ਸਾਡਾ ਬੰਡਾ ਗਿਆ ਉਹ ਤੋਂ ਜਾਂਦਿਆਂ ਨੂੰ ਬਸ ਓ ਟਿੱਕਾ ਪਿਆ ਹੀ ਪੁਲਿਸ ਨੇ ਫਸਾ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲ ਤਾਂ ਕੋਈ ਨਹੀਂ ਕੁਝ ਨਹੀਂ ਆ ਉਹਨਾਂ ਸਾਰਾ ਕੁਝ ਪੁਲਿਸ ਦੇ ਆਪਣੇ ਕੰਟਰੋਲ 'ਚ ਕੀਤਾ ਉਹਨਾਂ ਨੇ ਪੁੱਛ ਕਿ ਛੱਕਰ ਕੀ ਫੇਰ ਦਾ ਅਗਲੀ ਕਾਰਵਾਈ ਕਰਨੀ ਬਾਡੀ ਬੁੱਡੀ ਤੀ ਨਹੀਂ ਹਲਦ ਕਾ ਹੁਣ ਜਾਣਗੇ ਸਵੇਰੇ ਦਿਨ ਚੜੇਗਾ ਹੈ ਛੋੜੇ ਰਾਤ ਦੇ ਉੱਤੇ ਫਿਰ ਦਿਨ ਚੜੇਗਾ ਤੇ ਮੈਂ ਹਮ ਮੁੰਡੇ ਨਾਲ ਗੱਲ ਕੀਤੀ ਹੈ ਕਹਿੰਦੇ ਵੀ ਸਵੇਰੇ ਦਿਨ ਚੜੇਗਾ ਤਾਂ ਫੇਰ ਆਹੀ ਕਰਦਿਆਂ ਕਾਰਵਾਈ ਪੁੱਛਦੇ ਮਿਲਦੇ ਹਾਂ ਹਾਂਜੀ ਹੁਣ ਸਿਰ ਇੱਕ ਕੀ ਮਾਮਲਾ ਹੈ ਜਿਹਨਾਂ ਦੀ ਡੈਥ ਹੋਈ ਸੀ ਕੀ ਲੱਗਦੀ ਸੀ ਤੁਹਾਡੇ ਉਹ ਸਾਡੇ ਜੁਆਇ ਸੀ ਭਰਾ ਦਾ ਜੁਆਇ ਸੀ ਹਾਂਜੀ ਕਿਦਾਂ ਵਾਪਰੀ ਘਟਨਾ ਸੀ ਵਾਪਰੀ ਉਹ ਸਟੋਰ ਤੇ ਹੀ ਹੈ ਲਿਕਰ ਸਟੋਰ ਸੀ ਤੇ ਉਹ ਸੌਧਰਣ ਆਇਆ ਕਦਰ ਦੂਰ ਲੈਣਵਾ ਬਸ ਸਹੀਆ ਮੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋ ਰੇਡ ਰੂਟ ਤੋਂ ਗੱਲ ਵੀ ਨਹੀਂ ਸੀ ਉਪਰ ਉਹਨਾਂ ਨੇ ਆਖਿਆ ਭਾਈ ਜੀ ਤੈਨੂੰ ਬਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਸਾਢੇ ਤਰੀਟ ਫਿਕਸ ਨਹੀਂ ਪਰ ਇਹ ਕਿਹੜਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਜ ਤਰੀ ਇਹ ਕ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਦੇ ਫੋਨ ਦਾ ਕਿੱਥੇ ਸੀ ਮੁੰਡੇ ਨਾਲ ਦੇ ਸਟੋਰ ਤੇ ਸੀ ਆਪਣਾ ਸਟੋਰ ਸੀ ਉਹਨਾਂ ਦੇ ਆਪਣਾ ਸਟੋਰ ਸੀ ਉਹ ਨੂੰ ਪੂਰੀ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੂੰ ਚੱਕ ਕੇ ਦੇਖਿਆ ਸੀ ਬਾਸੋਂ ਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ ਕਿੰਨੇ ਕਰਦੇ ਨੇ ਪੁਲਿਸ ਆ ਗਈ ਕਿੰਨੇ ਚਿਰ ਉੱਥੇ ਰਹਿ ਰਹੇ ਸੀ ਉੱਥੇ ਤਕਰੀਬਨ ਕੋਈ 23 34 ਸਾਲ ਹੋ ਗਏ ਸੀ ਇੰਨੇ ਸਾਰੇ ਲਗਭਗ ਹੋ ਗਏ ਠੀਕ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣੇ ਖੁੱਲ੍ਹ ਨਹੀਂ 16 ਤਰੀਕ ਨੂੰ ਬੇਟੀ ਨਹੀਂ ਆਣਾ ਸੀ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਜ਼ਮੀਨ ਲਈ ਸੀ ਉਹਦਾ ਵਿਆਹ ਬਣਾ ਬੁਣਾ ਕੀਤਾ ਸੀ ਇਥੇ ਆਪਣੇ کاروبار ਖੋਲਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਪਰ ਮੈਨੂੰ ਕੰਨ ਲੱਗਾ ਦਾਤਾ ਜੀ ਇਹੀ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਐਗੇ ਕੰਮ ਕਰਦੇ ਨੇ। ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ کاروبار ਖੋਲ ਕੇ ਆਪਣਾ ਇੱਥੇ ਬੰਦੇ-ਬੰਦੇ ਰੱਖ ਕੇ ਕੰਮ ਕਰਾਉਣਾ। ਤੁਹਾਡੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ? ਪੁਲਿਸ ਨੇ ਪੁਲਿਸ ਨੇ ਉਹ ਵੀ ਸਟੋਰ ਬੰਦ ਕਰਕੇ ਉਹਨਾਂ ਨੂੰ ਸ਼ਹੀਲ ਕਰਤਾ ਸੀ। ਤੇ ਬਾਡੀ ਦਿੱਤੀ ਨਹੀਂ ਹਲਦ ਕੋਨਾਂ ਨੇ। ਤੇ ਹੁਣ ਸਾਡੇ ਪਰਿਵਾਰਗੇ ਆਇਆ ਇਥੋਂ। ਭਾਜੀ ਦਾ ਭਾਜੀ ਵੀ ਗਿਆ ਪਰ ਉਹ ਆ ਵੀ ਗਿਆ ਪਹਿਲਾਂ ਬੀਪੀ ਕਰ ਲਈ ਜੀ ਉੱਥੇ ਫੈਮਲੀ ਨਾਲ ਪਰ ਹੁਣ ਇਹ ਗਏ ਨੇ ਹੁਣ ਉਥੇ ਰਾਤ ਪਈ ਹੁਣ ਉਸ ਪੀਰੇ ਸਾਰੀ ਕਾਰਬਾਰੀ ਕੱਟ ਗਈ ਦੋਸ਼ੀ ਕਾਬੂ ਕਰ ਲਿਆ ਪੁਲਿਸ ਦੋਸ਼ੀ ਕਾਬੂ ਹੋ ਗਿਆ ਮਿਲ ਗਿਆ ਕਬ ਉਹ ਜਿੱਤੇ ਦੇਖਿਆ ਉਹਨਾਂ ਅੱਗੇ ਵੀ ਆਂਦਾ ਜਾਂਦਾ ਸੀ ਉਸ ਸਟੋਰ ਤੇ ਪਹਿਲਾਂ ਵੀ ਹੁੰਦਾ ਪਹਿਲਾਂ ਵੀ ਆਂਦਾ ਜਾਂਦਾ ਸੀ ਸਟੋਰ ਤੇ ਬਸ ਗੱਲ ਮਾੜੀ ਜੀ ਗੱਲ ਤੋਂ ਬੈਸਟ ਸਹੀ ਹੋਇਆ ਨੇ ਕਹੇ ਵੀ ਤੂੰ ਭਾਈ ਤੈਨੂੰ ਵਾਰਾਖਾਂਦਾ ਤੇ ਲੈ ਲੈ ਤੇ ਸਾਡੇ ਤੇ ਡੇਟੇ ਖੋਈ ਨੇ ਤੇ ਬਸ ਇੱਥੇ ਹੀ ਉਹਨੇ ਚੱਕੀ ਘੋੜੀ ਮਾਰਤੀ ਉਹ ਵੀ ਕਸਟਮ ਲੱਗੇ ਆਗੇ ਸੀਗੇ ਉਹਨਾਂ ਰੋਲਰ ਉੱਪਰ ਪਾਇਆ ਉਸੇ ਰਿਪੋਰਟ ਨੂੰ ਕਾਰਕਿਤੀ ਪੁਲਿਸ ਦੋ ਮਿੰਟਾਂ ਦੇ ਪੁਰਸਾ ਗਈ ਜਦੋਂ ਸਾਡਾ ਬੁੰਡਾ ਗਿਆ ਉਹ ਤੋਂ ਜਾਂਦਿਆਂ ਨੂੰ ਬਸ ਓਟਿੱਕਾ ਪਿਆ ਸੀ ਪੁਲਿਸ ਨੇ ਸਭ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲਕ ਤਾਂ ਕੋਈ ਨਹੀਂ ਕੁਛ ਨਹੀਂ ਆਇਆ ਉਹਨਾਂ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ ਉਹਨਾਂ ਨੇ ਪੁੱਛ ਗਿੱਚ ਕਰਕੇ ਫਿਰ ਅਗਲੀ ਕਾਰਵਾਈ ਕਰ ਲਈ ਬੋਡੀ ਬੋਡੀ ਨਹੀਂ ਹਲਕ ਹੁਣ ਜਾਣਗੇ ਸਵੇਰੇ ਦਿਨ ਚੜੇਗਾ ਹੈ ਸਵੇਰੇ ਰਾਤ ਦੇ ਉੱਤੇ ਫਿਰ ਦਿਨ ਚੜੇਗਾ ਤੇ ਮੈਂ ਹੁਣ ਬੁੰਡੇ ਨਾਲ ਗੱਲ ਕੀਤੀ ਹੈ ਕਹਿੰਦੇ ਸਵੇਰੇ ਦਿਨ ਚੜਨ ਦਾ ਸੱਪ ਰਹੀ ਕਰਦਿਆਂ ਕਾਰਜ ਪੁੱਛਦੇ ਪੁੱਛ ਮਿਲਦੀ ਹੈ ਹਾਂ